ਸਾਲਾ ਬੱਚੇ ਦੀ ਗੰਭੀਰ ਹਾਲਾਤਾਂ ਦੇ ਵਿੱਚ ਲਾਪਤਾ ਹੋਣ ਦੀ ਖਬਰ ਸਾਹਮਣੇ ਆਈ ਹੈ। ਦੇਰ ਸ਼ਾਮ ਲਗਭਗ ਸੱਤ ਵਜੇ ਅਭਿਜੋਤ ਨਾਮ ਦਾ ਇਹ ਬੱਚਾ ਆਪਣੇ ਘਰੋਂ ਮਾਂ ਨੂੰ ਇਹ ਕਹਿ ਕੇ ਜਾਂਦਾ ਹੈ ਕਿ ਉਹ ਸਾਈਕਲ ਤੇ ਨਿਕਲ ਰਿਹਾ ਹੈ ਤੇ ਬੱਚਾ ਕਾਫੀ ਦੇਰ ਜਦ ਘਰ ਵਾਪਸ ਨਹੀਂ ਪਹੁੰਚਦਾ ਤਾਂ ਮਾਂ ਕਾਫੀ ਚਿੰਤਾ ਦੇ ਵਿੱਚ ਆ ਜਾਂਦੀ ਹੈ। ਬੱਚੇ ਨੂੰ ਲੱਭਿਆ ਗਿਆ। ਇਸੇ ਦੌਰਾਨ ਬੱਚੇ ਦੀ ਸਾਈਕਲ ਤੇ ਚੱਪਲਾਂ ਨੰਗਲ ਡੈਮ ਦੇ ਨੇੜਿਓਂ ਮਿਲਦੇ ਨੇ, ਜਿਸ ਦੌਰਾਨ ਕਿ ਪਰਿਵਾਰ ਦੇ ਵਿੱਚ ਚਿੰਤਾ ਦਾ ਆਲਮ ਹੈ। ਪਰਿਵਾਰ ਨੇ ਇਸ ਦੌਰਾਨ ਇਹ ਗੱਲ ਆਖੀ ਹੈ ਕਿ ਅਭਿਜੋਤ, ਜਿਸ ਦੀ ਉਮਰ ਤੇਰਾਂ ਸਾਲ ਦੀ ਹੈ, ਸੱਤਵੀਂ ਜਮਾਤ ਦੇ ਵਿੱਚ ਪੜ੍ਹਦਾ ਹੈ ਤੇ ਉਸਦੇ ਪਿਤਾ ਨੌਕਰੀ ਦੇ ਲਈ ਦੁਬਈ ਗਏ ਹੋਏ ਨੇ। ਅਭਿਜੋਤ ਮਾਪਿਆਂ ਦੇ ਇਕਲੌਤਾ ਪੁੱਤ ਹੈ ਤੇ ਬੱਚੇ ਦੀ ਸਾਈਕਲ ਤੇ ਚੱਪਲਾਂ ਦਾ ਨੰਗਲ ਡੈਮ ਪੁਲ ਤੇ ਮਿਲਣਾ ਪਰਿਵਾਰ ਦੇ ਲਈ ਚਿੰਤਾ ਦਾ ਕਾਰਨ ਬਣਿਆ ਹੋਇਆ ਹੈ। ਉਧਰ ਮੌਕੇ ਤੇ ਪਹੁੰਚੇ ਮਹਿਤਾਬਪੁਰ ਪੁਲਿਸ ਥਾਣਾ ਦੇ ਪੁਲਿਸ ਅਧਿਕਾਰੀ, ਜਿਨ੍ਹਾਂ ਦਾ ਕਹਿਣਾ ਹੈ ਕਿ ਬੱਚਾ ਗੰਭੀਰ ਹਾਲਾਤਾਂ ਦੇ ਵਿੱਚ ਲਾਪਤਾ ਹੈ। ਸਾਈਕਲ ਤੇ ਚੱਪਲਾਂ ਨੰਗਲ ਡੈਮ ਦੇ ਪੁਲ ਤੋਂ ਬਰਾਮਦ ਹੋਈਆਂ ਨੇ। ਹਾਲਾਂਕਿ ਇਸ ਮਾਮਲੇ ਦੇ ਵਿੱਚ ਹੁਣ ਸਰਚ ਅਭਿਆਨ ਚਲਾਇਆ ਜਾ ਰਿਹਾ ਹੈ।
ਸਰ ਜੀ, ਮੈਂ ਜਸਪਾਲ ਸਿੰਘ, ਬੀਡੀਸੀ ਚੇਅਰਮੈਨ।
ਜਸਪਾਲ ਜੀ, ਤੁਹਾਡੇ ਪਿੰਡ ਦੀ ਦੁਖਦਾਈ ਖਬਰ ਹੈ। ਕੀ ਪੂਰਾ ਮਾਮਲਾ?
ਜੀ ਜੀ ਸਰ, ਬੱਚਾ ਸੀਗਾ ਸਾਡਾ ਇੱਕ ਤੇਰਾਂ ਸਾਲ ਦਾ ਤੇ ਉਹ ਕੱਲ ਕੋਈ ਸੱਤ ਵੱਜ ਕੇ ਪੰਦਰਾਂ ਵੀਹ ਮਿੰਟ ਤੋਂ ਘਰੋਂ ਗਿਆ ਤੇ ਘਰੋਂ ਜਾ ਕੇ ਉਹ ਮਤਲਬ ਦੱਸ ਕੇ ਗਿਆ ਆਪਣੀ ਮਾਤਾ ਨੂੰ ਵੀ ਮੈਂ ਮੈਂ ਆ ਰਿਹਾ ਪੰਜ ਮਿੰਟ ਦੇ ਵਿੱਚ।
ਹੂੰ ਹੂੰ
ਤੇ ਜਦੋਂ ਅਸੀਂ ਆ ਰਾਤ ਨੂੰ ਨੌਂ ਵੱਜ ਗਏ, ਬੱਚੇ ਦੀ ਪੜਤਾਲ ਕੀਤੀ, ਬੱਚਾ ਘਰ ਨਹੀਂ ਆਇਆ।
ਹੂੰ ਹੂੰ
ਫਿਰ ਉਸ ਕਰਕੇ ਅਸੀਂ ਜਿੱਦਾਂ ਵੀ ਪਿੰਡ ਵਾਲਿਆਂ ਨੇ ਸਾਰਿਆਂ ਨੇ ਇਕੱਠੇ ਹੋ ਗਏ, ਸਰਚ ਅਭਿਆਨ ਚਲਾਇਆ ਰਾਤ ਨੂੰ ਤੇ ਸਾਨੂੰ ਜਾ ਕੇ ਨੰਗਲ ਡੈਮ ਦੇ ਉੱਪਰ ਉਹਨਾਂ ਦਾ ਸਾਈਕਲ ਖੜਾ ਮਿਲਿਆ। ਤੇ ਉਹਦੇ ਬਾਅਦ 'ਚ ਅਸੀਂ ਫਿਰ ਪੁਲਿਸ ਵਾਲਿਆਂ ਨੂੰ ਆਪਣਾ ਕਨਫਰਮ ਕੀਤਾ ਵੀ ਇੱਥੇ ਡੈਮ ਤੇ ਸਾਈਕਲ ਖੜਾ ਹੈ।
ਹੂੰ
ਤੇ ਉਹਦੇ ਬਾਅਦ 'ਚ ਫਿਰ ਅਸੀਂ ਇਹਨਾਂ ਦਾ ਫਿਰ ਥੋੜ੍ਹੇ ਅੱਗੇ ਗਏ ਤਾਂ ਉੱਥੇ ਉਹਦੀਆਂ ਚੱਪਲਾਂ ਪਈਆਂ ਸੀ। ਤਾਂ ਇਸ ਕਰਕੇ ਕੁਛ ਕਹਿ ਨਹੀਂ ਸਕਦੇ ਬੱਚਾ ਵੀ ਜਾਂ ਉਹਨੇ ਛਾਲ ਮਾਰੀ ਹੈ ਜਾਂ ਫਿਰ ਉਹ ਕਿਤੇ ਅੱਗੇ ਪਿੱਛੇ ਹੋ ਗਿਆ।
ਸਰ, ਕਦੀ ਪਰਿਵਾਰ ਨਾਲ ਉਹਦੀ ਗੱਲਬਾਤ ਹੋਈ ਹੋਵੇ, ਕੋਈ ਬਹਿਸਬਾਜ਼ੀ ਹੋਈ ਹੋਵੇ ਜਾਂ ਗੁੱਸੇ 'ਚ ਹੋ ਕੇ ਆ ਗਿਆ ਹੋਵੇ?
ਕੁਛ ਨਹੀਂ ਸਰ, ਪਰਿਵਾਰ ਨਾਲ ਐਸਾ ਕੁਛ ਨਹੀਂ ਥਾ। ਬੱਚਾ ਬਹੁਤ ਅਨਮੋਲ ਸੀਗਾ ਤੇ ਪਿੰਡ 'ਚ ਸਾਰੇ ਬੱਚਿਆਂ ਨਾਲ ਹੱਸ ਖੇਡਦਾ ਸੀ।
ਹੂੰ
ਕੋਈ ਕੁਛ ਨਹੀਂ ਤਾਂ ਫਾਦਰ ਉਹਦੇ ਬਾਹਰ ਹੈਗੇ, ਦੁਬਈ 'ਚ ਰਹਿੰਦੇ ਨੇ, ਮਾਤਾ ਘਰ ਉਹ ਇਕੱਲੇ, ਉਹ ਖੇਤਾਂ 'ਚ ਕੰਮ ਕਰਦੇ ਸੀ।
ਹੂੰ ਹੂੰ
ਉਹਨੇ ਆ ਕੇ ਦੇਖਿਆ ਬੱਚਾ ਨਹੀਂ ਹੈ ਤੇ ਸਾਡੇ ਨਾਲ ਸੰਪਰਕ ਕੀਤਾ। ਫਿਰ ਰਾਤ ਅਸੀਂ ਫਿਰ ਅ, ਉਹਨਾਂ ਦੀ ਪੜਤਾਲ ਕੀਤੀ, ਆਪਣਾ ਸ਼ਮਸ਼ਾਨ ਘਾਟ, ਆਪਣਾ ਭੌਰ ਸਾਹਿਬ ਦੇਖਿਆ ਅਸੀਂ, ਦੋ ਸੈਕਟਰ, ਚਾਰ ਸੈਕਟਰ, ਸਾਰੇ ਮਹਿਤਪੁਰ ਤੱਕ ਪਿੰਡ ਵਾਲਿਆਂ ਨੇ। ਤੇ ਸਾਨੂੰ ਇੱਥੇ ਆ ਕੇ ਚਾ- ਨੰਗਲ ਡੈਮ ਤੋਂ ਜੋ ਸਾਈਕਲ ਹੈ ਉਹਦਾ ਬਰਾਮਦ ਹੋਇਆ।
ਹੂੰ
ਤੇ ਥੋੜ੍ਹਾ ਅੱਗੇ ਗਏ ਤਾਂ ਜਾ ਕੇ ਉੱਥੇ ਉਹਦੀ ਚੱਪਲਾਂ ਵੀ ਸੀਗੀਆਂ ਤੇ ਸਾਨੂੰ ਫਿਰ ਕੁਛ ਸ਼ੱਕ ਹੋਇਆ ਵੀ ਹੋ ਸਕਦਾ ਕੁਛ ਇੱਦਾਂ ਦੀ ਕੋਈ ਘਟਨਾ ਨਾ ਘਟ ਗਈ ਹੋਵੇ। ਤੇ ਬਾਕੀ ਹੁਣ ਅਸੀਂ ਸੀਸੀਟੀਵੀ ਕੈਮਰੇ ਵੀ ਚੈੱਕ ਕਰਾ ਲਏ ਅ, ਆਪਣਾ ਨੰਗਲ ਥਾਣੇ 'ਚ, ਤੇ ਉਹਦੇ ਵਿੱਚ ਵੀ ਨਹੀਂ ਆਇਆ। ਆਪਣਾ ਇੱਧਰ ਨਿਆ ਨੰਗਲ ਚੈੱਕ ਕਰਾਇਆ ਸੀ ਤੇ ਉੱਥੇ ਉਹਨਾਂ ਦਾ ਥੋੜ੍ਹਾ ਸਾਈਕਲ ਲੈ ਕੇ ਜਾਂਦਾ ਫਾਟਕਾਂ ਤੋਂ ਦਿਖਿਆ, ਪਰ ਉਹ ਤੋਂ ਬੱਚੇ ਦਾ ਕੋਈ ਪਤਾ ਨਹੀਂ ਲੱਗ ਰਿਹਾ।
ਹੂੰ ਹੂੰ
ਦੋ ਦਿਨ ਹੋ ਗਿਆ ਸਾਨੂੰ, ਅਸੀਂ ਤਾਂ ਇਹੀ ਕਰਦੇ ਮਹਾਰਾਜ ਅੱਗੇ ਅਰਦਾਸ ਵੀ ਸਾਡਾ ਬੱਚਾ ਠੀਕ ਹੋਵੇ, ਬਾਕੀ ਉਸ ਮਾਲਕ ਦੇ ਹੱਥ ਹੈ ਜੀ।
ਤੇ ਸਰ, ਨਾਮ ਕੀ ਸੀ ਬੱਚੇ ਦਾ?
ਅਭਿਜੋਤ ਸਿੰਘ ਨਾਂ ਹੈ ਜੀ ਉਹਦਾ।
ਅਭਿਜੋਤ ਸਿੰਘ।
ਹਾਂਜੀ।
ਪਿਤਾ ਜੀ ਦਾ ਨਾਮ?
ਪਿਤਾ ਜੀ ਦਾ ਨਾਂ ਜੀ ਆਪਣਾ ਗੁਰਦੀਪ ਸਿੰਘ ਹੈ ਜੀ, ਪਿੰਡ ਪਟੋਲੀ ਹੈ।
ਗੁਰਦੀਪ ਸਿੰਘ। ਸਰ, ਕਿੰਨੇ ਕਿੰਨੇ ਭੈਣ ਭਾਈ ਜਾਂ ਪਰਿਵਾਰ ਚ ਕੌਣ ਕੌਣ ਸੀ ਨੇ?
ਤਿੰਨ ਭਰਾ ਹੈ ਜੀ ਇਹ, ਅਹ ਇਹਦਾ ਅਭਿਜੋਤ ਜੋ ਫਾਦਰ ਹੈ, ਤਿੰਨ ਭਰਾ ਹੈ ਜੀ।
ਹਾਂ, ਨਹੀਂ, ਬੱਚੇ ਦੇ?
ਅਭਿਜੋਤ ਦੀ ਇੱਕ ਸਿਸਟਰ ਦੀ ਉਹਦੀ ਇੱਕ ਇਹ ਸੀ, ਦੋਨੇ ਸੀਗੇ ਭੈਣ ਭਰਾ। ਹਾਂਜੀ।
ਘਰ ਦਾ ਇਕਲੌਤਾ ਇਕਲੌਤਾ।
ਇਕਲੌਤਾ ਪੁੱਤਰ ਸੀਗਾ ਜੀ ਘਰ ਦਾ ਜੀ।
ਮੌਕੇ ਤੇ ਹੁਣ ਤੁਸੀਂ ਕਿਆ।
ਘਰੇ ਪਰਿਵਾਰ ਵੱਲੋਂ ਵੀ।
Saurabh Thakur ji, additional S H O Mehatpur sir, ਕੀ ਪੂਰਾ ਮਾਮਲਾ, ਕੀ ਤੁਹਾਨੂੰ ਜਾਣਕਾਰੀ?
एक्चुअली धन्यवाद, आप यहाँ पे रिपोर्टिंग कर रहे हैं, पर मैं अ, ये कहना चाहता हूँ कि according to our standing order हम जो हैं वो मीडिया बाइट देने के लिए ऑथराइज नहीं है।
ਹੂੰ
जो हमारे डी एस पी साहब या उससे ऊपर के रैंक है, वही दे सकते हैं।
ਹੂੰ
अ, सिर्फ मैं ब्रीफ में इतना ही कहना चाहता हूँ कि जैसा बी डी सी मेंबर साहब ने आप, आपको मामला बताया, तो मामला भी अधीन छान छानबीन चल रही है और आगे जैसे भी सूरत होगी, जैसा भी हमें साक्ष्य प्राप्त होंगे, उस हिसाब से ही कार्रवाई होगी। धन्यवाद।
ਬਿਲਕੁਲ ਜੀ।
ਨੰਗਲ ਦੇ ਨਾਲ ਲੱਗਦੇ ਪਿੰਡ ਪਟੋਲੀ ਦੇ ਵਿੱਚ ਇੱਕ ਤੇਰਾਂ ਸਾਲਾ ਬੱਚੇ ਦੀ ਗੰਭੀਰ ਹਾਲਾਤਾਂ ਦੇ ਵਿੱਚ ਲਾਪਤਾ ਹੋਣ ਦੀ ਖਬਰ ਸਾਹਮਣੇ ਆਈ ਹੈ। ਦੇਰ ਸ਼ਾਮ ਲਗਭਗ ਸੱਤ ਵਜੇ ਅਭਿਜੋਤ ਨਾਮ ਦਾ ਇਹ ਬੱਚਾ ਆਪਣੇ ਘਰੋਂ ਮਾਂ ਨੂੰ ਇਹ ਕਹਿ ਕੇ ਜਾਂਦਾ ਹੈ ਕਿ ਉਹ ਸਾਈਕਲ ਤੇ ਨਿਕਲ ਰਿਹਾ ਹੈ ਤੇ ਬੱਚਾ ਕਾਫੀ ਦੇਰ ਜਦ ਘਰ ਵਾਪਸ ਨਹੀਂ ਪਹੁੰਚਦਾ ਤਾਂ ਮਾਂ ਕਾਫੀ ਚਿੰਤਾ ਦੇ ਵਿੱਚ ਆ ਜਾਂਦੀ ਹੈ। ਬੱਚੇ ਨੂੰ ਲੱਭਿਆ ਗਿਆ। ਇਸੇ ਦੌਰਾਨ ਬੱਚੇ ਦੀ ਸਾਈਕਲ ਤੇ ਚੱਪਲਾਂ ਨੰਗਲ ਡੈਮ ਦੇ ਨੇੜਿਓਂ ਮਿਲਦੇ ਨੇ, ਜਿਸ ਦੌਰਾਨ ਕਿ ਪਰਿਵਾਰ ਦੇ ਵਿੱਚ ਚਿੰਤਾ ਦਾ ਆਲਮ ਹੈ। ਪਰਿਵਾਰ ਨੇ ਇਸ ਦੌਰਾਨ ਇਹ ਗੱਲ ਆਖੀ ਹੈ ਕਿ ਅਭਿਜੋਤ, ਜਿਸ ਦੀ ਉਮਰ ਤੇਰਾਂ ਸਾਲ ਦੀ ਹੈ, ਸੱਤਵੀਂ ਜਮਾਤ ਦੇ ਵਿੱਚ ਪੜ੍ਹਦਾ ਹੈ ਤੇ ਉਸਦੇ ਪਿਤਾ ਨੌਕਰੀ ਦੇ ਲਈ ਦੁਬਈ ਗਏ ਹੋਏ ਨੇ। ਅਭਿਜੋਤ ਮਾਪਿਆਂ ਦੇ ਇਕਲੌਤਾ ਪੁੱਤ ਹੈ ਤੇ ਬੱਚੇ ਦੀ ਸਾਈਕਲ ਤੇ ਚੱਪਲਾਂ ਦਾ ਨੰਗਲ ਡੈਮ ਪੁਲ ਤੇ ਮਿਲਣਾ ਪਰਿਵਾਰ ਦੇ ਲਈ ਚਿੰਤਾ ਦਾ ਕਾਰਨ ਬਣਿਆ ਹੋਇਆ ਹੈ। ਉਧਰ ਮੌਕੇ ਤੇ ਪਹੁੰਚੇ ਮਹਿਤਾਬਪੁਰ ਪੁਲਿਸ ਥਾਣਾ ਦੇ ਪੁਲਿਸ ਅਧਿਕਾਰੀ, ਜਿਨ੍ਹਾਂ ਦਾ ਕਹਿਣਾ ਹੈ ਕਿ ਬੱਚਾ ਗੰਭੀਰ ਹਾਲਾਤਾਂ ਦੇ ਵਿੱਚ ਲਾਪਤਾ ਹੈ। ਸਾਈਕਲ ਤੇ ਚੱਪਲਾਂ ਨੰਗਲ ਡੈਮ ਦੇ ਪੁਲ ਤੋਂ ਬਰਾਮਦ ਹੋਈਆਂ ਨੇ। ਹਾਲਾਂਕਿ ਇਸ ਮਾਮਲੇ ਦੇ ਵਿੱਚ ਹੁਣ ਸਰਚ ਅਭਿਆਨ ਚਲਾਇਆ ਜਾ ਰਿਹਾ ਹੈ।
ਸਰ ਜੀ, ਮੈਂ ਜਸਪਾਲ ਸਿੰਘ, ਬੀਡੀਸੀ ਚੇਅਰਮੈਨ।
ਜਸਪਾਲ ਜੀ, ਤੁਹਾਡੇ ਪਿੰਡ ਦੀ ਦੁਖਦਾਈ ਖਬਰ ਹੈ, ਕੀ ਪੂਰਾ ਮਾਮਲਾ?
ਜੀ ਜੀ ਸਰ, ਬੱਚਾ ਸੀਗਾ ਸਾਡਾ ਇੱਕ ਤੇਰਾਂ ਸਾਲ ਦਾ ਤੇ ਉਹ ਕੱਲ ਕੋਈ ਸੱਤ ਵੱਜ ਕੇ ਪੰਦਰਾਂ ਵੀਹ ਮਿੰਟ ਤੋਂ ਘਰੋਂ ਗਿਆ ਤੇ ਘਰੋਂ ਜਾ ਕੇ ਉਹ ਮਤਲਬ ਦੱਸ ਕੇ ਗਿਆ ਆਪਣੀ ਮਾਤਾ ਨੂੰ ਵੀ ਮੈਂ ਮੈਂ ਆ ਰਿਹਾ ਪੰਜ ਮਿੰਟ ਦੇ ਵਿੱਚ।
ਹੂੰ ਹੂੰ ਹੂੰ
ਤੇ ਜਦੋਂ ਅਸੀਂ ਆ ਰਾਤ ਨੂੰ ਨੌ ਵੱਜ ਗਏ, ਬੱਚੇ ਦੀ ਪੜਤਾਲ ਕੀਤੀ, ਬੱਚਾ ਘਰ ਨਹੀਂ ਆਇਆ।
ਹੂੰ
ਫਿਰ ਉਸ ਕਰਕੇ ਅਸੀਂ ਜਿੱਦਾਂ ਵੀ ਪਿੰਡ ਵਾਲਿਆਂ ਨੇ ਸਾਰਿਆਂ ਨੇ ਇਕੱਠੇ ਹੋ ਗਏ, ਸਰਚ ਅਭਿਆਨ ਚਲਾਇਆ ਰਾਤ ਨੂੰ ਤੇ ਸਾਨੂੰ ਜਾ ਕੇ ਨੰਗਲ ਡੈਮ ਦੇ ਉੱਪਰ ਉਹਨਾਂ ਦਾ ਸਾਈਕਲ ਖੜਾ ਮਿਲਿਆ। ਤੇ ਉਹਦੇ ਬਾਅਦ 'ਚ ਅਸੀਂ ਫਿਰ ਪੁਲਿਸ ਵਾਲਿਆਂ ਨੂੰ ਆਪਣਾ ਕਨਫਰਮ ਕੀਤਾ ਵੀ ਇੱਥੇ ਡੈਮ ਤੇ ਸਾਈਕਲ ਖੜਾ ਹੈ।
ਹੂੰ
ਤੇ ਉਹਦੇ ਬਾਅਦ 'ਚ ਫਿਰ ਅਸੀਂ ਇਹਨਾਂ ਦਾ ਫਿਰ ਥੋੜ੍ਹੇ ਅੱਗੇ ਗਏ ਤਾਂ ਉੱਥੇ ਉਹਦੀਆਂ ਚੱਪਲਾਂ ਪਈਆਂ ਸੀ। ਤਾਂ ਇਸ ਕਰਕੇ ਕੁਛ ਕਹਿ ਨਹੀਂ ਸਕਦੇ ਬੱਚਾ ਵੀ ਜਾਂ ਉਹਨੇ ਛਾਲ ਮਾਰੀ ਹੈ ਜਾਂ ਫਿਰ ਉਹ ਕਿਤੇ ਅੱਗੇ ਪਿੱਛੇ ਹੋ ਗਿਆ।
ਸਰ, ਕਦੀ ਪਰਿਵਾਰ ਨਾਲ ਉਹਦੀ ਗੱਲਬਾਤ ਹੋਈ ਹੋਵੇ, ਕੋਈ ਬਹਿਸਬਾਜ਼ੀ ਹੋਈ ਹੋਵੇ ਜਾਂ ਗੁੱਸੇ 'ਚ ਹੋ ਕੇ ਆ ਗਿਆ ਹੋਵੇ?
ਕੁਛ ਨਹੀਂ ਸਰ, ਪਰਿਵਾਰ ਨਾਲ ਐਸਾ ਕੁਛ ਨਹੀਂ ਥਾ। ਬੱਚਾ ਬਹੁਤ ਅਨਮੋਲ ਸੀਗਾ ਤੇ ਪਿੰਡ 'ਚ ਸਾਰੇ ਬੱਚਿਆਂ ਨਾਲ ਹੱਸ ਖੇਡਦਾ ਸੀ।
ਹੂੰ
ਕੋਈ ਕੁਛ ਨਹੀਂ ਤਾਂ ਫਾਦਰ ਉਹਦੇ ਬਾਹਰ ਹੈਗੇ, ਦੁਬਈ 'ਚ ਰਹਿੰਦੇ ਨੇ, ਮਾਤਾ ਘਰ, ਉਹ ਇਕੱਲੇ, ਉਹ ਖੇਤਾਂ 'ਚ ਕੰਮ ਕਰਦੇ ਸੀ।
ਹੂੰ ਹੂੰ
ਉਹਨੇ ਆ ਕੇ ਦੇਖਿਆ ਬੱਚਾ ਨਹੀਂ ਹੈ ਤੇ ਸਾਡੇ ਨਾਲ ਸੰਪਰਕ ਕੀਤਾ। ਫਿਰ ਰਾਤ ਅਸੀਂ ਫਿਰ ਅ, ਉਹਨਾਂ ਦੀ ਪੜਤਾਲ ਕੀਤੀ ਆਪਣਾ ਸ਼ਮਸ਼ਾਨ ਘਾਟ, ਆਪਣਾ ਭੌਰ ਸਾਹਿਬ ਦੇਖਿਆ ਅਸੀਂ, ਦੋ ਸੈਕਟਰ, ਚਾਰ ਸੈਕਟਰ, ਸਾਰੇ ਮਹਿਤਪੁਰ ਤੱਕ ਪਿੰਡ ਵਾਲਿਆਂ ਨੇ, ਤੇ ਸਾਨੂੰ ਇੱਥੇ ਆ ਕੇ ਚਾ- ਨੰਗਲ ਡੈਮ ਤੋਂ ਜੋ ਸਾਈਕਲ ਹੈ ਉਹਦਾ ਬਰਾਮਦ ਹੋਇਆ। ਤੇ ਥੋੜਾ ਅੱਗੇ ਗਏ ਤਾਂ ਜਾ ਕੇ ਉੱਥੇ ਉਹਦੀ ਚੱਪਲਾਂ ਵੀ ਸੀਗੀਆਂ ਤੇ ਸਾਨੂੰ ਫਿਰ ਕੁਛ ਸ਼ੱਕ ਹੋਇਆ ਵੀ ਹੋ ਸਕਦਾ ਕੁਛ ਇਦਾਂ ਦੀ ਕੋਈ ਘਟਨਾ ਨਾ ਘਟ ਗਈ ਹੋਵੇ। ਤੇ ਬਾਕੀ ਹੁਣ ਅਸੀਂ ਸੀਸੀਟੀਵੀ ਕੈਮਰੇ ਵੀ ਚੈੱਕ ਕਰਾ ਲਏ ਅ, ਆਪਣਾ ਨੰਗਲ ਥਾਣੇ 'ਚ, ਤੇ ਉਹਦੇ ਵਿੱਚ ਵੀ ਨਹੀਂ ਆਇਆ। ਆਪਣਾ ਇੱਧਰ ਨਿਆ ਨੰਗਲ ਚੈੱਕ ਕਰਾਇਆ ਅਸੀਂ ਤੇ ਉੱਥੇ ਉਹਨਾਂ ਦਾ ਥੋੜਾ ਸਾਈਕਲ ਲੈ ਕੇ ਜਾਂਦਾ ਫਾਟਕਾ ਤੋਂ ਦਿਖਿਆ, ਪਰ ਉਹ ਤੋਂ ਬੱਚੇ ਦਾ ਕੋਈ ਪਤਾ ਨਹੀਂ ਲੱਗ ਰਿਹਾ। ਦੋ ਦਿਨ ਹੋ ਗਿਆ ਸਾਨੂੰ, ਅਸੀਂ ਤਾਂ ਇਹੀ ਕਰਦੇ ਮਹਾਰਾਜ ਅੱਗੇ ਅਰਦਾਸ ਵੀ ਸਾਡਾ ਬੱਚਾ ਠੀਕ ਹੋਵੇ, ਬਾਕੀ ਉਸ ਮਾਲਕ ਦੇ ਹੱਥ ਹੈ ਜੀ।
ਤੇ ਸਰ, ਨਾਮ ਕੀ ਸੀ ਬੱਚੇ ਦਾ?
ਅਭਿਜੋਤ ਸਿੰਘ ਨਾਂ ਹੈ ਜੀ ਉਹਦਾ।
ਅਭਿਜੋਤ ਸਿੰਘ।
ਹਾਂਜੀ।
ਪਿਤਾ ਜੀ ਦਾ ਨਾਮ?
ਪਿਤਾ ਜੀ ਦਾ ਨਾਂ ਜੀ ਆਪਣਾ ਗੁਰਦੀਪ ਸਿੰਘ ਹੈ ਜੀ, ਪਿੰਡ ਪਟੋਲੀ ਹੈ।
ਕਿੰਨੇ ਕਿੰਨੇ ਭੈਣ ਭਾਈ ਜਾਂ ਪਰਿਵਾਰ ਚ ਕੌਣ ਕੌਣ ਸੀ ਨੇ?
ਤਿੰਨ ਭਰਾ ਹੈ ਜੀ ਇਹ, ਅਹ ਇਹਦਾ ਅਭਿਜੋਤ।